ਜਿਵੇਂ ਮੋਦੀ ਸਰਕਾਰ ਨੇ ਹਰ ਵਰਗ ਨੂੰ, ਕਿਰਤੀ ਵਰਗ ਨੂੰ ਗਰੀਬੀ ਵਾਲੇ ਪਾਸੇ ਧੱਕਿਆ, ਧਰਾਤਲ ਵਾਲੇ ਪਾਸੇ ਧੱਕਿਆ, ਉਵੇਂ ਕਿਰਤੀ ਮਜ਼ਦੂਰ, ਸਨਅਤੀ ਮਜ਼ਦੂਰ ਵੀ ਬਿਲਕੁਲ ਥੱਲੇ ਵਾਲੇ ਪਾਸੇ ਨੂੰ ਧੱਕ ਦਿੱਤਾ, ਗਰੀਬੀ ਵਾਲੇ ਪਾਸੇ ਨੂੰ ਧੱਕ ਦਿੱਤਾ ਹੈ। ਅਫਸੋਸ ਦੀ ਗੱਲ ਹੈ ਕਿ ਦੋ ਹਜ਼ਾਰ ਬਾਰਾਂ ਤੋਂ ਬਾਅਦ ਸਨਅਤੀ ਮਜ਼ਦੂਰਾਂ ਦੀ ਕੋਈ ਉਜਰਤਾਂ ਦੇ ਵਿੱਚ ਸੋਧ ਨਹੀਂ ਕੀਤੀ ਗਈ, ਸਗੋਂ ਜਿਹੜਾ ਮਾੜਾ ਮੋਟਾ ਮਹਿੰਗਾਈ ਭੱਤਾ ਮਿਲਦਾ ਸੀ, ਕੋਵਿਡ ਦੇ ਨਾਂ ਦੇ ਉੱਤੇ ਤਿੰਨ ਕਿਸ਼ਤਾਂ ਉਹ ਵੀ ਰੋਕ ਲਈਆਂ ਗਈਆਂ। ਔਰ ਜਿਹੜਾ ਮਹਿੰਗਾਈ ਭੱਤਾ ਵਧਾਉਂਦੇ ਆ ਤੇ ਮਾਨ ਸਾਹਿਬ ਕਹਿੰਦੇ ਆ ਕਿ ਮੈਂ ਸੋਧ ਕਰ ਦਿੱਤੀ ਹੈ, ਕਿਰਤੀਆਂ ਦੀਆਂ ਉਜਰਤਾਂ ਦੇ ਵਿੱਚ ਸੋਧ ਕਰ ਦਿੱਤੀ ਹੈ। ਸੰਨ ਦੋ ਹਜ਼ਾਰ ਬਾਰਾਂ ਦੇ ਵਿੱਚ ਘੱਟੋ ਘੱਟ ਉਜਰਤਾਂ ਦੇ ਵਿੱਚ ਸੋਧ ਕੀਤੀ ਗਈ ਸੀ। ਉਸ ਤੋਂ ਬਾਅਦ ਅੱਜ ਤੱਕ ਤੇਰਾਂ ਸਾਲ ਕਰੀਬ ਬੀਤ ਚੁੱਕੇ ਆ, ਜਦ ਕਿ ਅਸੂਲ ਦੇ ਮੁਤਾਬਕ ਪੰਜ ਸਾਲ ਬਾਅਦ, ਹਰ ਪੰਜ ਸਾਲ ਬਾਅਦ ਉਜਰਤਾਂ ਦੇ ਵਿੱਚ ਸੋਧ ਹੋਣੀ ਚਾਹੀਦੀ ਹੈ। ਜਿਵੇਂ ਮਹਿੰਗਾਈ ਵੱਧਦੀ ਹੈ, ਜਿਵੇਂ ਲੋੜਾਂ ਵੱਧਦੀਆਂ, ਜਿਵੇਂ ਕੰਮ ਦਾ ਭਾਰ ਵੱਧਦਾ ਹੈ, ਹਰ ਪੰਜ ਸਾਲ ਬਾਅਦ ਉਹਨਾਂ ਦੀ ਉਜਰਤਾਂ ਦੇ ਵਿੱਚ ਵਾਧਾ ਹੋਣਾ ਚਾਹੀਦਾ। ਪਰ ਮੋਦੀ ਨੇ ਤਾਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਕਿ ਜਿਹੜੇ ਲਗਭਗ ਸੌ ਸਾਲ ਦੇ ਵਿੱਚ ਉੱਨੀ ਸੌ ਤੇਈ ਤੋਂ ਲੈ ਕੇ ਦੋ ਹਜ਼ਾਰ ਅੱਠ ਤੱਕ ਚੁਤਾਲੀ ਲੇਬਰ ਕਾਨੂੰਨ ਬਣੇ ਸੀ, ਮੋਦੀ ਨੇ ਪਾਰਲੀਮੈਂਟ ਦੇ ਵਿੱਚ ਪਾਸ ਕਰ ਲਿਆ, ਉਹਨੂੰ ਲਾਗੂ ਕਰਨ ਜਾ ਰਹੇ ਹੈ ਕਿ ਉਹ ਸਾਰੇ ਕਾਨੂੰਨ ਮਲੀਆ ਮੇਟ ਤੋੜ ਦਿੱਤੇ ਗਏ ਹੈ। ਉਹਨਾਂ ਨੂੰ ਤੋੜ ਕੇ ਚਾਰ ਲੇਬਰ ਕੋਡ ਜਿਹੜੇ ਆ ਉਹ ਬਣਾਏ ਜਾ ਰਹੇ ਹੈ। ਔਰ ਲੇਬਰ ਕੋਡ ਤੁਸੀਂ ਜਾਣਦੇ ਹੋ ਕਿ ਉਹ ਕਿਸੇ ਦੇ ਉੱਤੇ ਕੋਈ ਸਜ਼ਾ ਨਹੀਂ ਦੇ ਸਕਦੇ। ਕੋਡ ਜਿਵੇਂ ਚੋਣਾਂ ਦੇ ਉੱਤੇ ਕੋਡ ਲੱਗਦਾ, ਤੁਸੀਂ ਦੇਖਿਆ ਕਿਸੇ ਨੂੰ ਸਜ਼ਾ ਹੁੰਦਿਆਂ? ਲੇਬਰ ਮਹਿਕਮਾ ਪਹਿਲਾਂ ਹੀ ਅਪੰਗ ਬਣਾ ਦਿੱਤਾ ਗਿਆ, ਹੈਂਡੀਕੈਪ ਕਰ ਦਿੱਤਾ ਗਿਆ, ਉਹਨਾਂ ਨੂੰ ਰੋਕ ਦਿੱਤਾ ਗਿਆ।
ਹਾਂਜੀ,
ਸਨਅਤਾਂ ਦੇ ਵਿੱਚ ਭਾਵੇਂ ਅੱਠ ਘੰਟੇ ਦੀ ਬਜਾਏ ਬਾਰਾਂ ਘੰਟੇ ਕੰਮ ਲੈ ਕੇ ਤੇ ਅੱਠ ਘੰਟੇ ਦੀ ਉਜਰਤ ਦਵੋ, ਉਹ ਜਾ ਕੇ ਕੋਈ ਚੈੱਕ ਨਹੀਂ ਕਰਨਗੇ, ਉਹ ਕਿਸੇ ਦਾ ਚਲਾਨ ਨਹੀਂ ਕਰਨਗੇ।
ਨਹੀਂ ਬਈ, ਮੈਂ ਤਾਂ ਬਾਹਰ ਆ।
ਲੇਬਰ ਇੰਸਪੈਕਟਰ ਤੋਂ ਲੈ ਕੇ ਲੇਬਰ ਅਫਸਰ ਤੱਕ, ਡਿਪਟੀ ਡਾਇਰੈਕਟਰ ਫੈਕਟਰੀ ਤੋਂ ਲੈ ਕੇ ਡਾਇਰੈਕਟਰ ਤੱਕ ਸਾਰੇ ਕੋਈ ਆਪਣਾ ਕੰਮ ਨਹੀਂ ਕਰ ਰਹੇ।
ਨਹੀਂ, ਤੁਸੀਂ ਦੱਸੋ ਕੰਮ ਦੱਸੋ।
ਅੱਜ ਮਜ਼ਦੂਰਾਂ ਦਾ ਘਾਣ ਹੋ ਰਿਹਾ ਹੈ।
ਸਪੈਸ਼ਲ ਚਾਂਸ ਦਾ ਭਰਨਾ ਉਹ ਨਾ ਤੁਹਾਨੂੰ ਸਪੈਸ਼ਲ ਚਾਂਸ ਵਾਲਾ ਭਰਨਾ ਤੁਸੀਂ
ਜਿਵੇਂ ਸਾਥੀ ਜ਼ਿਕਰ ਕਰਕੇ ਗਏ ਆ ਕਿ ਲੋੜ ਸੀ ਕਿ ਅੱਠ ਘੰਟੇ ਤੋਂ ਕੰਮ ਘੱਟ ਕੀਤਾ ਜਾਂਦਾ, ਜਿਵੇਂ ਵਰਕਲੋਡ ਵੱਧ ਰਿਹਾ ਸਨਅਤਾਂ ਦੇ ਵਿੱਚ, ਅੱਠ ਦੀ ਘੰਟੇ ਦੀ ਬਜਾਏ ਸੱਤ ਘੰਟੇ ਦੀ ਦਿਹਾੜੀ ਕੀਤੀ ਜਾਂਦੀ।
ਤੁਸੀਂ ਇਹੀ ਕਰਨਾ ਵੀ ਉੱਥੇ ਜਾਣਾ, ਠੀਕ ਹੈ? ਉੱਥੇ ਨਾ ਉੱਥੇ ਪੁੱਛ ਲੈਣਾ ਵੀ ਸਪੈਸ਼ਲ ਚਾਂਸ ਦਾ ਫਾਰਮ ਮਿਲਦਾ, ਠੀਕ ਹੈ ਜੀ?
ਪਾਸ ਕਰ ਲਿਆ ਪਾਰਲੀਮੈਂਟ ਦੇ ਵਿੱਚ ਕਿ ਹੁਣ ਮਜ਼ਦੂਰ ਬਾਰਾਂ ਘੰਟੇ ਫੈਕਟਰੀ ਦੇ ਵਿੱਚ ਕੰਮ ਕਰਨਗੇ, ਬਾਰਾਂ ਘੰਟੇ।
ਉਹ ਫਾਰਮ ਲੈ ਕੇ, ਉਹ ਭਰ ਕੇ ਤੁਸੀਂ ਉੱਥੇ ਫੜਾਉਣਾ, ਬਸ ਜਮ੍ਹਾਂ ਕਰਾਉਣਾ, ਹੋਰ ਕੁਝ ਨਹੀਂ।
ਤੇ ਮਾਨ ਸਾਹਿਬ ਜਿਹੜੇ ਕਹਿੰਦੇ ਆਮ ਆਦਮੀ ਦੀ ਸਰਕਾਰ ਹੈ, ਸਭ ਤੋਂ ਪਹਿਲਾਂ ਉਹਨੇ ਨੋਟੀਫਿਕੇਸ਼ਨ ਕੀਤੀ ਆ ਬਾਰਾਂ ਘੰਟੇ ਦੀ, ਤੇ ਜਿਹੜਾ ਵੱਡਾ ਸਰਮਾਇਆਦਾਰ ਹੈ ਅੱਜ ਉਹਦੀ ਤਸੱਲੀ ਨਹੀਂ ਹੋਈ।
ਉੱਥੇ ਹੀ ਮਿਲੂਗਾ, ਉੱਥੇ ਐਗਜ਼ਾਮੀਨੇਸ਼ਨ ਬ੍ਰਾਂਚ ਆ। ਜਦੋਂ ਆਏ ਤਾਂ ਦੱਸ ਦਿਓ, ਮੈਂ ਤੁਹਾਨੂੰ ਦੱਸ ਦੂੰਗਾ। ਬਾਈ ਮੈਂ ਰੈਲੀ 'ਚ ਆ, ਤੁਸੀਂ ਸ਼ਾਮ ਨੂੰ ਫੋਨ ਕਰਿਓ।
ਉਹ ਕਹਿ ਰਿਹਾ ਹੈ ਕਿ ਪੰਦਰਾਂ ਘੰਟੇ ਦੀ ਦਿਹਾੜੀ ਹੋਣੀ ਚਾਹੀਦੀ ਹੈ। ਮਜ਼ਦੂਰ ਮਜ਼ਦੂਰ ਨਾ ਰਿਹਾ, ਜਿਵੇਂ ਮਸ਼ੀਨ ਬਣ ਗਈ ਹੈ।
ਮੈਂ ਬਹਿ ਹੀ ਨਹੀਂ ਸਕਦਾ ਜੀ, ਮੈਨੂੰ ਦੇਖਣ।
ਇਸ ਲਈ ਜਿਵੇਂ ਬਾਕੀ ਵਰਗਾਂ ਦੇ ਉੱਤੇ ਭਾਰ ਪੈ ਰਿਹਾ, ਬਾਕੀ ਵਰਗਾਂ ਦੇ ਲਗਾਤਾਰ ਹੱਕ ਖੋਹੇ ਜਾ ਰਹੇ ਹੈ, ਤੇ ਮੈਂ ਸਨਅਤੀ ਮਜ਼ਦੂਰਾਂ ਦਾ ਵੀ ਲਗਭਗ ਉਹੀ ਹਾਲ ਹੈ, ਨਿਘਾਰ ਵਾਲੇ ਪਾਸੇ ਜਾ ਰਿਹਾ। ਔਰ ਵੱਡੀ ਗੱਲ ਜਿਹੜੀ ਕਦੇ ਕਹਿੰਦੇ ਕਿ ਮੈਂ ਸਨਅਤ ਦੇ ਵਿੱਚ ਕੰਮ ਕਰਦਾ, ਇਸ ਬੇਈਮਾਨ ਸਰਕਾਰ ਨੇ ਉਹ ਸਾਰਾ ਸਨਅਤੀ ਮਜ਼ਦੂਰ ਨਹੀਂ ਰਹਿਣ ਦਿੱਤਾ। ਹੁਣ ਲੇਬਰ ਸਪਲਾਇਰ ਬਣਾ ਦਿੱਤੇ ਗਏ ਨੇ, ਸਰਕਾਰੀ ਮਹਿਕਮੇ ਵਾਂਗੂ ਆਊਟਸੋਰਸਿੰਗ ਕਰ ਦਿੱਤਾ ਗਿਆ।
ਹਾਂ ਗੁਰੀ, ਹਾਂਜੀ ਹਾਂਜੀ ਬੋਲੋ।
ਉਹ ਹੁਣ ਸਨਅਤੀ ਮਜ਼ਦੂਰਾਂ ਦੇ ਹੱਕ ਲੈਣ ਦੇ ਵੀ ਯੋਗ ਨਹੀਂ ਰਹਿਣ ਦਿੱਤੇ ਗਏ।
ਮੈਂ ਨਾ ਜਲੰਧਰ ਆ ਯਾਰ ਅੱਜ ਤਾਂ।
ਇਸੇ ਤਰ੍ਹਾਂ ਨਿਰਮਾਣ ਮਜ਼ਦੂਰਾਂ ਦਾ ਕਾਨੂੰਨ ਬਣਿਆ ਸੀ ਉੱਨੀ ਸੌ ਛਿਆਨਵੇਂ ਦੇ ਵਿੱਚ, ਕੁਝ ਰਿਆਇਤਾਂ ਮਿਲਣ ਲੱਗੀਆਂ ਸੀ, ਸਰਕਾਰ ਨੇ ਉਹ ਵੀ ਆਨਲਾਈਨ ਦੇ ਨਾਂ ਦੇ ਉੱਤੇ ਫਿਰ ਉਹਨਾਂ ਦੀ ਰਜਿਸਟਰਿੰਗ ਜਿਹੜੀ ਹੈ ਉਹ ਘਟਾ ਦਿੱਤੀ ਹੈ, ਬੰਦ ਕਰ ਦਿੱਤੀ ਹੈ।
ਹਾਂ, ਡੀਡੀਸੀ ਸੀਸੀ ਹੋਊਗੀ, ਕੋਲਨ ਹੋਊਗੀ ਮੇਰੇ ਕੋਲੇ। ਮੇਰੇ ਕੋਲੇ ਕੋਲਨ ਹੈ, ਡੀਡੀਸੀ ਨਹੀਂ ਹੈਗੀ। ਉਹ ਨਹੀਂ ਪਤਾ ਯਾਰ ਮੈਨੂੰ।
ਭੱਠਾ ਮਜ਼ਦੂਰਾਂ ਦਾ ਜੋ ਹਾਲ ਹੈ, ਉਹ ਨਵੀਆਂ ਨਵੀਆਂ ਤਕਨੀਕਾਂ ਨਾਲ ਭੱਠਿਆਂ ਨੂੰ ਚਲਾ ਰਹੇ ਹੈ ਤੇ ਮਜ਼ਦੂਰਾਂ ਦੇ ਉੱਤੇ ਬੋਝ ਵੱਧਦਾ ਜਾ ਰਿਹਾ।
ਆ ਅੰਦਰ, ਹਾਂ ਉਹ 'ਚ ਦੇਖ ਲਓ। ਹਾਂ।
ਇਸ ਲਈ ਇਹ ਸਨਅਤੀ ਮਜ਼ਦੂਰਾਂ ਦਾ ਜੋ ਹਾਲ ਹੈ ਕਿ ਉਹਨਾਂ ਦੀ ਘੱਟੋ ਘੱਟ ਉਹਦੇ ਵਿੱਚ ਸੁਧਾਰ ਹੋਵੇ, ਸੋਧ ਹੋਵੇ, ਬਾਕੀ ਮਜ਼ਦੂਰਾਂ ਦੇ ਉੱਤੇ ਜਿਹੜਾ ਕਾਨੂੰਨ ਲਾਗੂ ਹੋਣ, ਇਹ ਚਾਰ ਕੋਡ ਰੱਦ ਕੀਤੇ ਜਾਣ, ਆਊਟਸੋਰਸਿੰਗ ਟੋਟਲ ਬੰਦ ਕੀਤਾ ਜਾਵੇ। ਉੱਨੀ ਸੌ ਸੱਤਰ ਦੇ ਵਿੱਚ ਕਾਨੂੰਨ ਬਣਿਆ ਸੀ ਕਿ ਜਿਹੜੀ ਇੰਡਸਟਰੀ ਦੇ ਵਿੱਚ, ਜਿਹੜੀ ਸਨਅਤ ਦੇ ਵਿੱਚ ਰੈਗੂਲਰ ਕੰਮ ਹੈ, ਉਹਨੂੰ ਠੇਕੇਦਾਰੀ ਦੇ ਉੱਤੋਂ ਤੋੜਨਾ ਹੈ। ਉਹ ਉੱਨੀ ਸੌ ਸੱਤਰ ਦਾ ਬਣਿਆ ਹੋਇਆ ਕਾਨੂੰਨ ਬਿਲਕੁਲ ਮਲੀਆ ਮੇਟ ਕਰ ਦਿੱਤਾ। ਹੁਣ ਆਊਟਸੋਰਸਿੰਗ ਜਿਹੜਾ ਲੁੱਟ ਹੋ ਰਹੀ ਆਊਟਸੋਰਸਿੰਗ ਦੇ ਨਾਂ ਦੇ ਉੱਤੇ, ਇੱਕ ਠੇਕੇਦਾਰ ਰੱਖ ਲਿਆ ਜਾਂਦਾ ਲੇਬਰ ਸਪਲਾਈ ਵਾਸਤੇ, ਉਹ ਲੈਂਦਾ ਮਾਲਕਾਂ ਤੋਂ ਦਸ ਬਾਰਾਂ ਹਜ਼ਾਰ ਰੁਪਈਆ, ਉਹ ਅੱਗੇ ਛੇ ਹਜ਼ਾਰ ਤੇ ਮਜ਼ਦੂਰ ਨੂੰ ਰੱਖ ਲੈਂਦਾ, ਛੇ ਹਜ਼ਾਰ ਮਜ਼ਦੂਰ ਨੂੰ ਮਹੀਨਾ ਦਿੰਦਾ ਹੈ। ਇਸ ਕਰਕੇ ਹਰ ਵਰਗ ਦੀ ਤਰ੍ਹਾਂ ਮਜ਼ਦੂਰ ਵਰਗ ਵੀ ਬਹੁਤ ਲੁੱਟਿਆ ਜਾ ਰਿਹਾ, ਬਹੁਤ ਮੰਦੀ ਹਾਲਤ ਹੈ। ਇਹ ਅੱਜ ਦੀ ਇਹ ਰੈਲੀ ਸੁਨੇਹਾ ਦੇਗੀ ਸਰਕਾਰ ਨੂੰ ਕਿ ਆਪਣਾ ਕੰਨ ਖੋਲ੍ਹੇ, ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਗਈ, ਜਿਹੜਾ ਕਿਹਾ ਸੀ, ਕਦੇ ਕਿਹਾ ਸੀ ਕਿ ਅੱਛੇ ਦਿਨ ਆਉਣਗੇ, ਕਦੇ ਕਿਹਾ ਸੀ ਮੇਕ ਇਨ ਇੰਡੀਆ ਹੋਏਗਾ, ਹੁਣ ਕਹਿਤਾ ਵਿਸ਼ਵ ਗੁਰੂ ਬਣੇਗਾ। ਜਿਸ ਦੇਸ਼ ਦੇ ਵਿੱਚ ਅੱਸੀ ਕਰੋੜ ਭਿਖਾਰੀ ਬਣਾ ਦਿੱਤੇ ਗਏ ਹੁਣ, ਉਹ ਵਿਸ਼ਵ ਗੁਰੂ ਤਾਂ ਕੀ ਉਹ ਕੀ ਬਣ ਸਕਦਾ, ਤੁਸੀਂ ਆਪੇ ਅੰਦਾਜ਼ਾ ਲਾ ਸਕਦੇ ਹੋ। ਇਸ ਲਈ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ, ਸਮੇਂ ਦੀ ਨਜ਼ਾਕਤ ਨੂੰ ਪਛਾਣਦੇ ਹੋਏ ਇੱਕ ਆਹਵਾਨ ਜ਼ਰੂਰ ਦੇਵਾਂਗਾ। ਜਿਵੇਂ ਪਿੱਛੇ ਕਿਸਾਨਾਂ ਤੇ ਮਜ਼ਦੂਰਾਂ ਨੇ ਸਾਂਝੇ ਤੌਰ ਦੇ ਉੱਤੇ ਮੋਰਚਾ ਲਾਇਆ ਸੀ, ਹੁਣ ਸਮੂਹ ਵਰਗਾਂ ਨੂੰ ਉਹੋ ਜਿਹੇ ਮੋਰਚੇ ਲਾਉਣ ਦੀ ਲੋੜ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜੇ ਸਮੂਹ ਵਰਗ ਸਮੇਤ ਔਰਤਾਂ, ਨੌਜਵਾਨ, ਵਿਦਿਆਰਥੀ, ਮੁਲਾਜ਼ਮ, ਕਿਸਾਨ, ਮਜ਼ਦੂਰ ਜਦੋਂ ਤੱਕ ਇਕੱਠੇ ਨਹੀਂ ਹੋਣਗੇ, ਸਰਕਾਰ ਦੀ ਨੀਂਦ ਹਰਾਮ ਨਹੀਂ ਹੋਣੀ। ਇਹ ਇਕੱਠੇ ਹੋਣ ਦੀ ਲੋੜ ਹੈ। ਇਹਨਾਂ ਸ਼ਬਦਾਂ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।